ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ ਜੀ। ਸਾਰੀ ਹੀ Sandeep dairy farm ਵੇਖਣ ਵਾਲੇ ਵੀਰਾਂ ਨੂੰ ਤੇ ਸਾਰੀ ਸਾਧ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਫਤਿਹ। ਹੋਰ ਸੁਣਾਓ ਜੀ?
ਠੀਕ ਹੈ ਜੀ, ਗੁਰਪੁਰਬ ਦੀ ਵੀ, ਨਵੇਂ ਸਾਲ ਦੀ ਵੀ, ਤੇ ਮੇਰੇ ਹਿਸਾਬ ਨਾਲ ਤੇ ਸਾਡੀ ਦੀਵਾਲੀ ਦੀ ਵਧਾਈ ਜਿਹੜੀ ਆ ਲੇਟ ਹੀ ਚੱਲਣ ਡਈ ਆ।
ਚਲੋ ਕੋਈ ਗੱਲ ਨਹੀਂ।
ਵੀਡੀਓ ਥੋੜੀ ਜਿਹੀ ਤੁਹਾਨੂੰ ਪਤਾ ਵੀ ਮੈਂ ਫਿਰ ਘਰੇ ਕੰਮ ਵੀ ਸੀ ਥੋੜਾ, ਮਟਰਾਂ 'ਚ ਰੁੱਝ ਰੱਜ ਕੇ, ਕੁਛ ਮਜਬੂਰੀਆਂ, ਕੰਮਾਂ ਦੇ ਵਿੱਚ ਵੀ ਇਕੱਲਾ ਬੰਦਾ।
ਆ ਥੋੜਾ ਬਿਜੀ ਸੀ ਤੁਸੀਂ ਹੋਣੀ। ਹੂੰ ਹੂੰ
ਬਾਕੀ ਤੈਨੂੰ ਅੱਗੇ ਵੀ ਦੱਸਿਆ ਵੀ ਕਿੱਤੇ ਕਿੱਤੇ ਵਾਹਵਾ ਆਰੰਭੇ ਨੇ। ਇਹ ਇੱਕ ਸ਼ੌਂਕ ਹੈ ਸੰਦੀਪ ਸਿੰਘ ਆਪਣਾ, ਜਦੋਂ ਫਿਰ ਟਾਈਮ ਲੱਗੇ ਮੈਂ ਕਰ ਲੈਂਦਾ, ਜਦੋਂ ਨਾ ਮਾਲ ਮਿਲੇ ਫਿਰ ਮੈਂ 2 ਦਿਨ ਬਹਿ ਜਾਂਦਾ।
ਹਾਂਜੀ ਹਾਂਜੀ। ਹਾਂ, ਬਹਿ ਜਾ, ਬਹਿ ਜਾਂਦੇ, ਬਿਲਕੁਲ।
ਮੈਂ ਐਡਾ ਕਾਹਲਾ ਨਹੀਂ ਹੈਗਾ ਵੀ ਫੜ ਲਓ ਫੜ ਲਓ ਵਾਲੀ ਗੱਲ ਵੀ ਨਹੀਂ, ਤੇ ਜਦੋਂ ਤੁਰ ਪਈਆਂ ਫਿਰ ਲੀਹੇ ਚੜੇ ਫਿਰ ਤੁਰੇ ਜਾਈਦਾ।
ਨਹੀਂ ਨਹੀਂ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ।
ਹਾਂ, ਬਾਕੀ ਭੈਣ ਭਰਾਵਾਂ ਦੇ ਬਹੁਤ ਫੋਨ ਆਏ ਸੰਦੀਪ ਜੀ, ਇੰਨੇ ਕੁ ਫੋਨ ਆਏ ਮੈਂ ਦੱਸ ਨਹੀਂ ਸਕਦਾ।
ਠੀਕ ਹੈ।
ਕੋਈ ਤੇ ਇੱਥੋਂ ਤੱਕ ਵੀ ਕਹਿਣ ਡਿਆ ਪਿਆ ਵੀ ਸੰਦੀਪ ਨਾਲ ਲੜ ਤਾਂ ਨਹੀਂ ਪਏ। ਮੈਂ ਕਿਹਾ ਮੈਂ ਨਹੀਂ ਲੜਦਾ, ਸਿਰਫ ਮਜਬੂਰੀ ਕੰਮ ਦੇ ਵਿੱਚ ਜਦੋਂ ਇਕੱਲਾ ਬੰਦਾ ਸੰਦੀਪ ਸਿੰਘ ਤੈਨੂੰ ਪਤਾ ਹਰ ਬੰਦੇ ਨੇ ਜਿਹੜੇ ਸਾਰੇ ਬੰਨੇ ਘੁੰਮਣਾ ਨਾ, ਫਿਰ ਉਹ ਵਪਾਰ ਥੋੜਾ ਜਿਹਾ ਟਾਈਮ ਮੰਗਦਾ।
ਲੜਨਾ ਕਰ ਰਹਿਣਾ ਜੀ। ਆ ਹਾਂਜੀ ਹਾਂਜੀ। ਮੰਗਦਾ ਜੀ, ਮੰਗਦਾ।
ਹੁਣ ਆਪਾਂ ਬਾਹਰ ਗਏ ਆ, ਫਿਰੇ ਆ 2 ਦਿਨ, ਫੇਰ ਮਾਲ ਲਿਆਂਦਾ। ਹੁਣ ਗਾਂ ਦਾ ਬਾਜ਼ਾਰ ਵੀ ਸੁੱਖ ਨਾਲ ਨਾ, ਚਲੋ ਆਪਾਂ ਸਾਹਮਣੋਂ ਹਟ ਗਏ, ਜਾਂ ਵੱਛੀਆਂ ਲਾ ਲਓ ਜਾਂ ਮਾਲ ਬਾਹਰ ਜਾਣ ਕਰਕੇ ਗਾਂ ਘਟੀ ਆ ਤੇ ਲੱਭਦੀ ਬੜੀ ਔਖੀ, ਤੇ ਉਹਨਾਂ ਟਾਈਮ ਨਹੀਂ ਹੁੰਦਾ, ਫਿਰ ਉਹਦਾ ਕਰਕੇ ਥੋੜਾ ਜਿਹਾ ਕੰਮ ਰੁਕਿਆ ਰਿਹਾ।
ਬਿਲਕੁਲ। ਔਖੀ ਲੱਭਦੀ ਜੀ।
ਬਾਕੀ ਸਾਰੇ ਕੰਮ ਹੋ ਗਏ ਨੇ, ਹੁਣ ਮਹਾਰਾਜ ਦੇ ਹੱਥ ਵੱਸ ਆ। ਬੰਦਾ ਤੇ ਚਾਹੁੰਦਾ ਵੀ ਛੇਤੀ ਛੇਤੀ ਕੰਮ ਚੱਲੀ ਜੇ ਚੱਲੀ ਜੇ, ਚਲਾਉਣ ਵਾਲਾ ਉਹ ਵਾ।
ਹਾਂ, ਸਹੀ ਸਹੀ ਗੱਲ ਹੈ ਭਾਜੀ, ਬਿਲਕੁਲ ਜੀ।
ਕੁਛ ਮਜਬੂਰੀ ਕਰਕੇ ਲਾ ਲਓ ਮਹੀਨਾ ਡੇਢ ਮਹੀਨਾ ਵੀਡੀਓ ਨਹੀਂ ਪਾਈ, ਹੁਣ ਇਹ ਵੀਡੀਓ ਲੱਗੀ ਪੈਣ ਤੇ ਸੰਗਤ ਵੀ ਪਿਆਰ ਹੀ ਬਖਸ਼ੇ।
ਹਾਂਜੀ ਹਾਂਜੀ। ਬਸ ਜੀ ਬਸ।
ਗਾਵਾਂ ਤੇ ਚੰਗੀਆਂ ਲਈਆਂ, 2 ਗਾਵਾਂ ਰਾਤ ਵੀ ਉਹ ਗੱਭਣਾਂ ਸੀ, ਦੋਵੇਂ ਰਾਤ ਉੱਥੇ ਸੂਪੀਆਂ। ਸਵੇਰੇ ਤੁਹਾਡੇ ਨਾਲ ਗੱਲ ਹੋਈ ਪਹਿਲਾਂ ਤੇ ਤੁਹਾਡਾ ਪ੍ਰੋਗਰਾਮ ਕੈਂਸਲ ਸੀ, ਤੇ ਗਾਵਾਂ ਆਉਣ ਤੋਂ ਬਾਅਦ ਚੋਲੀਆਂ ਸੀ, ਜਦੋਂ ਤੁਸੀਂ ਵੀਡੀਓ ਫੋਨ ਕੀਤਾ ਵੀ ਚਲ ਬਣਾ ਲਈਏ, ਮੈਂ ਕਿਹਾ ਚੱਲ ਆਜੋ ਬਾਈ ਜੀ ਬਣਾ ਲਓ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਗਾਵਾਂ ਨਹੀਂ ਮਾੜੀਆਂ ਸੰਦੀਪ ਜੀ, ਅਗਾੜੀ ਕਿਸਮਤ।
ਬਿਲਕੁਲ ਜੀ।
ਤੇ ਦੂਜੀ ਗੱਲ, ਜਿਹਨੇ ਆਉਣਾ ਮੇਰੇ ਭੈਣ ਭਰਾਵਾਂ ਨੇ ਇੱਥੇ ਆਵੇ, ਚੋਵੇ, ਆਪਣੀ ਤਸੱਲੀ ਕਰਕੇ ਖੜੇ, ਥਣ ਵੇਖ ਕੇ ਖੜੋ।
ਹਾਂ, ਬਸ ਜੀ ਬਸ ਬਸ, ਬਿਲਕੁਲ ਜੀ।
ਅਸੀਂ ਵੇਖ ਕੇ ਲਿਆਏ ਆ, ਅਸੀਂ ਪੈਸੇ ਦੇ ਕੇ ਲਿਆਏ ਆ। ਜਿਹਨੇ ਖੜਨੀ ਸੰਦੀਪ ਸਿੰਘ ਕਰਮਾਂ ਵਾਲੀਆਂ ਪੈਸੇ ਦੇ ਕੇ ਖੜਨੀਆਂ, ਠੀਕ ਆ।
ਕਰਮਾਂ ਦੇ, ਬਿਲਕੁਲ ਸਹੀ ਗੱਲ ਹੈ ਭਾਜੀ।
ਇਹ ਸਾਨੂੰ ਤਾਰਨ ਡਈਆਂ ਤੇ ਕਿਸੇ ਨੂੰ ਨਹੀਂ ਤਾਰਨ।
ਬਸ ਜੀ ਬਸ।
ਬਾਕੀ ਇਹ ਵੈੜ ਗੱਲਾਂ ਤੇ ਮੁੱਕਣੀਆਂ ਨਹੀਂ, ਜਿੰਨੀਆਂ ਮਰਜ਼ੀ ਕਰੀ ਜੀਏ।
ਵਿਖਾਓ।
ਗੱਲਾਂ ਠੰਡ ਠੁੰਡ ਚ ਹੁਣ ਗੱਲਾਂ ਵਾਹਵਾ ਦਿਨ ਮੁੱਕ ਛੱਡੀਆਂ ਕੀਤੀਆਂ ਨਹੀਂ ਕਰਨ ਨੂੰ ਤੇ ਮੇਰਾ ਬੜਾ ਜੀ ਕਰਦਾ।
ਹਾਂ, ਸਹੀ ਗੱਲ ਹੈ। ਹਾਂ, ਗੱਲਾਂ ਚੱਲੀ ਜਾਣੀ ਜੀ।
ਇਹ ਸੂਈ ਸੰਦੀਪ ਸਿੰਘ ਰਾਤ ਦੀ ਛਿੱਗੀ ਮੂੰਹੋਂ ਦੂਜਾ ਸੂਆ।
ਅੱਛਾ ਜੀ।
ਹਾਂਜੀ, ਮਤਲਬ ਇਹ ਗੱਭਣ ਆ ਤੇ ਸੂਪੀ ਜੇਰ ਜੂਰ ਦੀ ਇੱਕ ਵੀਡੀਓ ਉਹਨਾਂ ਦੇ ਘਰ ਦੀ ਆ ਆਪਣੇ ਕੋਲ ਹੈਗੀ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨਾ ਕੁ ਦੁੱਧ ਹੈ ਭਾਜੀ ਫਿਰ?
ਅੱਛੀ ਵੇਖ ਲਓ ਵੀ ਕੀ ਚੀਜ਼ ਆ। ਅਜੇ ਸੰਦੀਪ ਸਾਹਿਬ ਸਵੇਰੇ ਇੱਕੋ ਟਾਈਮ ਆਪਾਂ ਚਵਾਈ ਕੀਤੀ, ਉਹ ਕਹਿੰਦੇ ਰਾਤੀ ਅਸੀਂ ਚੋਇਆ ਵਾ, ਕੋਈ ਸਵੇਰੇ 7-8 ਕਿਲੋ ਦੁੱਧ ਚੋਇਆ। ਮੈਂ ਨਹੀਂ ਕਹਿੰਦਾ 20 ਕਿਲੋ, ਮੈਂ ਨਹੀਂ ਕਹਿੰਦਾ 18 ਕਿਲੋ।
ਹਾਂਜੀ ਹਾਂਜੀ ਹਾਂਜੀ।
ਅਜੇ ਤੁਹਾਨੂੰ ਪਤਾ ਪੀੜਾ ਪਾਣਾ ਜੀ ਡੰਗਰ ਭੱਜਿਆ।
ਵੱਛਾ ਕਿ ਵੱਛੀ ਜੀ?
ਚੋਬਰ ਬੜੇ ਬੜੇ ਤਗੜੇ, ਤੇ ਦੋਵਾਂ ਦੇ ਮਗਰ ਚੋਬਰ ਹੋਣੇ, ਇੱਕ ਮਗਰ ਵੱਛੀ ਆ।
ਚੋਬਰ ਆ ਸਾਰੀਆਂ ਦੇ ਹੀ? ਚਲੋ ਠੀਕ ਹੈ ਫਿਰ।
ਚੋਬਰ ਦੇ ਦਿੱਤਾ ਚੋਬਰ ਆ। ਤੇ ਬਾਕੀ ਚਵਾਈ ਤੇ ਥਣ ਸੰਦੀਪ ਜੀ ਇਹੋ ਜਿਹਾ ਅਲੋਕਾਰ ਚਵਾਈ, ਜਿਹੜੀ ਗੱਲ ਮੈਂ ਕਹਿੰਦਾ ਵੀ ਮੋਟਰ ਲੱਗੀ ਹੋਊ, ਬਿਲਕੁਲ ਕੋਈ ਨਿਆਣਾ ਨਹੀਂ ਪਾਉਣਾ।
ਚਲੋ ਕੋਈ ਨਹੀਂ, ਠੀਕ ਆ। ਮੋਟਰ ਲੱਗੀ ਆ।
ਹੁਣ ਲਾ ਲਓ ਵੀ 15 ਕਿਲੋ ਬੋਲਾ ਹੋਵੇ, 20 ਵੀ ਹੋ ਸਕਦਾ, 14 ਵੀ ਹੋ ਸਕਦਾ।
ਹਾਂਜੀ ਹਾਂ।
ਤੁਹਾਨੂੰ ਪਤਾ ਵੀ ਇੱਕੋ ਅੱਜ ਹੀ ਰਾਤੀ ਸੂਈ ਆ। ਉਹਨਾਂ ਚੋਈ ਨਹੀਂ ਚੋਈ ਦਾ ਮੈਨੂੰ ਨਹੀਂ ਪਤਾ, ਉਹ ਕਹਿੰਦੇ ਅਸੀਂ ਚੋਈ ਆ, ਅਸੀਂ ਸਵੇਰੇ 6-7 ਕਿਲੋ ਗਾਂ ਚੋਈ। ਹਾਂ, ਬਾਕੀ ਆਪਣੀ ਚੋ ਕੇ ਤਸੱਲੀ ਕਰਕੇ ਲੈ ਜੇ, ਜਿਹਦੇ ਪਸੰਦ ਹੋਊ ਲੈ ਜੂ, ਨਹੀਂ ਤੇ ਅਸੀਂ ਲੈ ਆਏ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਠੀਕ ਹੈ ਜੀ।
ਗਾਂ ਨਹੀਂ ਮਾੜੀ ਸੰਦੀਪ ਸਿੰਘ, ਉਹ ਕਹਿੰਦੇ ਵੀ 30 ਕਿਲੋ ਦੁੱਧ ਦਊਗੀ, ਪਹਿਲੇ ਸੂਏ 25 ਕਿਲੋ ਦਿੱਤਾ, ਅਜੇ ਛਿੱਗੀ ਆ, ਪਰ ਅਸੀਂ ਕਹਿੰਦੇ 25 ਕਿਲੋ ਦੇ ਦੇ ਬੜਾ ਵਾ, ਐਵੇਂ 30 ਕਹਿ ਕੇ ਮੁੜ ਕੇ ਜੱਬ ਨਾ ਪਾ ਲਈਏ।
ਹਾਂਜੀ ਹਾਂਜੀ।
ਓਨਾ ਕੁ ਕਹੀਏ ਜਿੰਨਾ ਕੁ ਦੀਂਹਦਾ।
ਜਿੰਨਾ ਰਹਿੰਦਾ
ਭਾਂਡੇ ਭੁੰਡੇ ਤੋਂ, ਚਵਾਈ ਤੋਂ, ਗਾਂ ਦਾ ਸਰੀਰ ਸਰਾਰ ਵੱਡੀ ਆ, ਇੰਨਾ ਕੁ ਦੁੱਧ ਗਾਂ 22-25 ਕਿਲੋ ਆਰਾਮ ਨਾਲ ਦੇ ਜੂ।
ਕਰ ਜੋ। ਠੀਕ ਹੈ ਜੀ।
ਤੇ ਅਗਾੜੀ ਗਰਮੀ ਵੀ ਆ ਜਾਏਗੀ ਤੇ ਬਹੁਤੀ ਨਸਲ ਵਾਲੀ ਨਹੀਂ ਆਪਾਂ ਕਹਿੰਦੇ ਵੀ ਬਹੁਤ ਜ਼ਿਆਦਾ ਬਰੀਡ ਚ ਨਹੀਂ ਆ, ਸਾਰਾ ਕੁਝ ਝੱਲਣ ਵਾਲੀ ਆ ਠੰਡ ਸਿਆਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੰਦੀਪ ਸਾਹਿਬ, ਮੁੱਲ ਤੇ ਇਹੋ ਜਿਹੀ ਗਾਂ ਦਾ ਬਾਹਰ ਤੇ ਮੈਂ 2 ਦਿਨ ਫਿਰਿਆ ਸੀ ਤੇ 75 80, ਲੋਕੀ ਤੇ 90-90 ਹਜ਼ਾਰ ਮੰਗੀ ਜਾਣ ਡਿਆ, ਮੈਨੂੰ ਤਾਂ ਸਮਝ ਨਹੀਂ ਆਈ ਹੁਣ ਕੀ ਬਣਿਆ।
ਹਾਂਜੀ ਹਾਂਜੀ।
ਗਾਂ ਤੇ ਵੱਡੀ ਲੱਭਦੇ ਹਾਂ ਹੋਰ, ਪਰ ਨਹੀਂ ਮਿਲੀ। ਇਹਦਾ ਮੁੱਲ ਸੰਦੀਪ ਸਾਹਿਬ ਇੱਕੋ ਹੀ ਜੇ, 72,000 ਰੁਪਏ।
72,000 ਰੁਪਇਆ।
ਹਾਂ, ਬਾਕੀ ਹੁਣ ਤੂੰ ਆਇਆ ਦਿਨਾਂ ਬਾਅਦ, ਜਿੰਨੇ ਤੂੰ ਕਹਿ ਤੇ ਮੈਂ ਛੱਡ ਦੇਣੇ, ਭਾਵੇਂ ਮੈਨੂੰ ਘਟਣ ਭਾਵੇਂ ਵਧਣ।
ਦੋ ਹੀ ਛੱਡ ਦਿਓ, ਬਾਹਲਾ ਨਹੀਂ ਕਹਿੰਦੇ ਆਪਾਂ।
ਨਾ 270 ਚੋਂ ਵੀ ਛੱਡ ਦੇਣਾ ਸੰਦੀਪ ਸਿੰਘ, ਬਿਲਕੁਲ ਜਾਇਜ਼, ਨਫਾ ਛੋਟਾ, ਕਿਉਂਕਿ ਅੱਜ ਫੇਰ ਨਵੇਂ ਸਿਰੋਂ ਕੰਮ ਚਲਾਉਣਾ।
68,000। ਚਲੋ ਠੀਕ, ਠੀਕ ਆ। ਬਸ ਕੋਈ ਗੱਲ ਨਹੀਂ, ਕੋਈ ਨਹੀਂ।
ਦੋ ਘੜ 70 ਦੀ ਵੱਛੀ ਹੋਣੀ, ਵੱਛੀ ਦੁੱਧ ਦੇ ਦੂ 25 ਕਿਲੋ ਤੇ ਚਵਾਈ ਮੇਰੇ ਸਿਰ ਤੇ ਲੈ ਜਾਓ।
ਚਲੋ ਠੀਕ ਠੀਕ। ਚਲੋ ਬਸ ਠੀਕ ਆ। ਆਹਾ ਜੀ।
ਇਹ ਸੂਣ ਵਾਲੀ ਪਹਿਲਣ ਵੈੜ ਸੰਦੀਪ ਜੀ, ਗੱਬਣ, 10 ਕੁ ਦਿਨ ਲਏਗੀ, ਵੱਛੀ ਬਹੁਤ ਵੱਡੀ ਆ, ਕਰਮਾਂ ਵਾਲੀ, ਚਲੋ ਠੰਡੀ ਠੁੰਡੀ ਬਹੁਤ ਆ।
ਅੱਛਾ, ਗੱਭਣ ਆ। ਲਓ ਜੀ, ਗੱਭਣ ਆ।
ਬਾਕੀ ਦੱਸਾਂਗੇ। ਹਾਂਜੀ,
ਇਹ ਵੇਖੋ ਕਰਾਂ ਦੀ।
ਬਹੁਤ ਟੌਪ ਦੀ ਵੱਛੀ ਆ, ਕੋਈ ਗੱਲ ਨਹੀਂ, ਠੰਡੀ ਠੁੰਡੀ ਜਿੱਦਾਂ ਮਰਜ਼ੀ ਥੱਲੇ ਫਿਰੋ, ਕੱਦ ਪੂਰਾ।
ਆਣ ਦੋ ਜੀ, ਆਣ ਦੋ। ਲੈ ਚਲੋ। ਚਲੋ।
ਇਹ ਅਜੇ ਆਈਆਂ ਸੰਦੀਪ ਸਿੰਘ, ਨਵਾਈਆਂ ਨਹੀਂ ਉਹ, ਉਦਾਂ ਹੀ ਅਸੀਂ ਲੱਤਾਂ ਲੁੱਤਾਂ ਲਾਤੀਆਂ ਸੀ। ਠੰਡੀ ਠੁੰਡੀ ਸੰਦੀਪ ਸਿੰਘ ਗੱਭਣ ਵੱਛੀ ਆ, ਭਾਵੇਂ ਵੇਖੋ, ਠੀਕ ਹੈ।
ਹਾਂਜੀ।
ਬਾਕੀ ਬਣਨ ਵਾਲੇ ਥਣ ਵਿਰਲ ਤੇ ਪੂਰਾ ਟੌਪ ਦਾ ਲੱਗਾ, ਕਿਸੇ ਗੱਲੋਂ ਕੋਈ ਕਮੀ ਨਹੀਂ। ਚਾਰ ਦੰਦ ਵੱਛੀ ਸੰਦੀਪ ਸਿੰਘ।
ਠੀਕ ਆ।
ਮੁੱਲ ਇਹਦਾ ਵੀ ਲੋਕ ਬਾਹਰ 70 75, ਕੱਲ੍ਹ ਮੈਂ ਫਿਰਦਾ ਰਿਹਾ, ਕਰਦੇ ਨੇ, ਪਰ ਆਪਾਂ ਨਹੀਂ ਕਰਨਾ, ਅਸੀਂ ਵੱਛੀ ਦੇ ਦਈਏ 65,000 ਦੀ।
ਛੱਡ ਦੋ, ਦੋ ਇਹਦੇ।
ਪੰਜ ਹੀ ਛੱਡਿਆ ਸੰਦੀਪ ਸਿੰਘ ਵੀ 60 60 ਦੀ।
60 ਚੱਲਣ ਦੋ, ਚਲੋ।
ਇਹ ਨਹੀਂ ਆਪਾਂ ਰੱਖਣਾ ਅੱਜ ਕੰਮ ਜਾਣ ਦੇ, ਬਿਲਕੁਲ ਜਾਣ ਦੇ।
ਨਹੀਂ ਨਹੀਂ, ਬਸ ਠੀਕ ਹੈ ਜੀ, ਠੀਕ ਹੈ। ਇਹ ਵੀ ਗੱਭਣੀ ਆ।
ਪਹਿਲਣ ਵੱਛੀ ਐਡੀ ਕੋਈ ਦੇਣੀ ਨਹੀਂ। ਇਹ ਸੂਈ ਰਾਤ ਦੀ ਸੰਦੀਪ ਸਿੰਘ, ਇਹ ਕੱਲ ਗੱਭਣ ਹੀ ਲਈ ਸੂਪੀ ਆ।
ਅੱਛਾ ਜੀ।
ਇਹਨੇ ਵੱਛਾ ਦਿੱਤਾ, ਵੇਖੋ ਤੁਹਾਨੂੰ ਵੱਛਾ ਵਿਖਾਉਂਦਾ, ਓਡੀ ਗਾਂ ਤੇ ਓਡਾ ਵੱਛਾ ਦੇਖ ਲਓ।
ਅੱਛਾ, ਲਓ ਜੀ, ਵੇਖੋ ਕਰਾਂ ਦੀ।
ਅਜੇ ਵੀ ਪੁੜੇ ਪੜੇ ਲੱਗੇ।
ਹਜੇ ਥੋੜ੍ਹੀ ਬਹੁਤ ਚਵਾਈ ਕੀਤੀ ਹੋਣੀ ਜੀ।
ਨਹੀਂ, ਚੋਇਆ 5-7 ਕਿਲੋ ਸੰਦੀਪ। ਹਾਂ, ਤੋੜ ਗਾਂ ਕੋ ਲੇਵਾ ਹੀ ਬੜਾ ਸੀ ਗੱਭਣ ਦਾ, ਤੇ ਕੋਈ ਤੁਸੀਂ ਕਹਿਣਾ ਇੰਨਾ ਲੇਵਾ ਨਸਲ ਵਾਲੀ।
ਅੱਛਾ, ਠੀਕ ਆ। ਹਾਂਜੀ ਹਾਂਜੀ, ਬਿਲਕੁਲ ਜੀ। ਆ ਜਾਓ ਵੀਰ ਜੀ, ਆ ਜਾਓ। ਹਾਂਜੀ।
ਸੰਦੀਪ ਜੀ, ਦੂਜਾ ਸੂਆ ਜੇ। ਚਲੋ ਆਪਾਂ ਕੱਲ ਗੱਭਣ ਲਈ, ਕਰਮਾਂ ਵਾਲੀ ਸੂਪੀ ਆ, ਸੀਲ ਸੂਲ ਬੜੀ ਆ, ਕੋਈ ਨਿਆਣਾ ਪਾਉਣਾ ਨਾ ਪਾਓ ਤੁਹਾਡੀ ਮਰਜ਼ੀ। ਮੁੱਲ ਸੰਦੀਪ ਸਿੰਘ ਇਹਦਾ ਵੀ ਭਾਵੇਂ 60 ਕਰ ਲਈਏ, 55 ਦੀ ਦੇ ਦਈਏ। ਨਸਲ ਨੁਸਲ ਬੜੀ ਵੱਛੀ, ਥੋੜੀ ਜਿਹੀ ਠੱਪੀ ਆ, ਬੱਚਾ ਵੇਖੇਂਗਾ ਤੂੰ ਆਪੇ ਆਖਣਾ ਵੀ ਬੱਚਾ ਵਿਖਾਉਣਾ ਤੈਨੂੰ।
ਅੱਛਾ।
ਵਾਕਿਆ ਹੀ ਬਹੁਤਾ ਹੀ ਪਲਿਆ ਦਿੱਤਾ।
ਅੱਛਾ ਜੀ।
ਕੱਲ ਬਹੁਤ ਟੌਰ ਸੀ।
ਚੰਗਾ ਟੀਕਾ ਲੱਗਾ ਹੋਊਗਾ ਨਾ।
ਪਤਾ ਨਹੀਂ ਕੀ ਲਾ ਹਟਿਆ, ਪਰ ਪਲਿਆ ਹੀ ਸਾਰਾ, ਰਾਸ਼ਨ ਹੀ ਉਹ ਖਾ ਗਿਆ, ਓਡੀ ਗਾਂ ਤੇ ਓਡਾ ਵੱਛਾ ਕਰ ਹੋ ਗਿਆ।
ਹਾਂ,
ਬਾਕੀ ਵੱਡੀ ਵੱਡੀ ਆ, 55 ਦੀ ਦੇ ਦਈਏ।
ਕਰ ਦੋ ਮਾਨ, ਆਪੇ ਹੀ ਕਰ ਦੋ ਬਸ।
ਤੂੰ ਦੱਸ ਦੇ ਜਿੰਨੇ ਦੀ।
ਪੂਰੇ ਜਾਣ ਦੋ 50 ਦੇ।
ਨਹੀਂ, 51 ਦੀ ਕਰ ਲਈਆਂ ਸ਼ਗਨਾਂ ਵਾਲੀ ਹੈਂ।
ਕਰ ਦੇ ਚਲੋ।
ਚਲੋ ਕੋਈ ਨਹੀਂ, ਜਿੱਦਾਂ ਕਹੇਗਾ ਕੋਈ ਭੈਣ ਭਰਾ ਆਊਗਾ, ਮਾਨ ਤਾਨ ਪੂਰਾ ਕਰਾਂਗੇ।
ਕਰ ਦੇ ਜੇ, ਕਰ ਦੇ।
ਬੜੇ ਦਿਨਾਂ ਬਾਅਦ ਵੀਡੀਓ ਪਾਉਣੀ, ਜਿੱਦਾਂ ਵੀ ਕੋਈ ਭੈਣ ਭਰਾ ਆਊਗਾ ਆਪਾਂ ਦੇ ਦੇਣੀਆਂ।
ਠੀਕ ਠੀਕ ਹੈ ਜੀ, ਬਸ ਠੀਕ ਆ।
ਜਦੋਂ ਸਾਨੂੰ ਜਲ ਪਾਣੀ ਬਚਣ ਡਿਆ ਤੇ ਅਸੀਂ ਕਿਉਂ ਰੱਖਣੀਆਂ?
ਨਹੀਂ ਨਹੀਂ, ਠੀਕ ਆ।
ਬਾਕੀ ਤੈਨੂੰ ਪਤਾ ਮਾਲ ਸੁਥਰਾ ਹੀ ਆ, ਮਾੜਾ ਨਹੀਂ ਲਿਆ ਆਪਣੇ ਵੱਲੋਂ, ਸਿਰਫ ਇਹ ਵੀ ਨਵਾਉਣ ਨੂਣ ਵਾਲੀਆਂ ਹੁਣ ਲਿਬੜੀਆਂ ਲੁਬੜੀਆਂ, ਅਸੀਂ ਵੀ ਨਹੀਂ ਨਵਾ ਪਾਏ ਸਵੇਰੇ ਆਈਆਂ ਮੈਂ ਠੰਡ 'ਚ ਤੇ ਫਿਰ ਕੀ ਨਵਾਉਣੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਲਿਆ ਇਹ ਵੀ ਸੂਈ ਸੰਦੀਪ ਜੀ, ਇਹ ਮਹੀਨੇ ਡੇਢ ਮਹੀਨੇ ਸੂਈ ਜੇ, ਵੱਛੀ ਇਹਦੇ ਮਗਰ, ਵੱਛੀ ਜੇ ਇਹਦੇ ਮਗਰ।
ਆ ਜਾ, ਆ ਜਾ। ਅੱਛਾ, ਇਹ ਵੀ ਸੂਈ ਆ। ਹਾਂਜੀ। ਅੱਛਾ, ਵੱਛੀ ਮਗਰ ਆ।
ਹਾਂਜੀ ਹਾਂਜੀ।
ਠੀਕ ਆ। ਦੁੱਧ ਕਿੰਨਾ ਜੀ?
ਇਹ ਤਾਂ ਕੋਈ ਸੰਦੀਪ ਸਾਹਿਬ ਦੁੱਧ 14 ਕਿਲੋ ਹੋਊ ਤੇ 13 ਹੀ ਲਾ ਲਓ ਭਾਵੇਂ।
13 ਕਿਲੋ ਮੰਨ ਕੇ ਚੱਲੇ ਹਨਾ ਜੀ।
ਹਾਂਜੀ ਹਾਂਜੀ, ਚਵਾ ਕੇ ਲੈ ਜੇ ਕੋਈ ਭਾਵੇਂ ਚਾਰ ਟਾਈਮ।
ਆ ਜਾਓ ਜੀ। ਚੱਲਾਂ ਦੋ।
ਇਹ ਡਰਦੀ ਥੋੜੀ ਸੰਦੀਪ ਜੀ, ਡਰਦੀ ਆ ਥੋੜੀ ਜਿਹੀ ਸੂਈ।
ਹਾਂਜੀ। ਹੂੰ, ਹਾਂਜੀ ਫਿਰ।
ਸੰਦੀਪ ਜੀ ਮੁੱਲ ਜੇ ਤੇ ਸੱਜਰ ਹੁੰਦੀ ਫਿਰ ਇਹਦਾ ਵੀ 50 60 ਹੀ ਹੋਣਾ ਸੀ।
ਹੂੰ।
ਹੁਣ ਕਿੰਨਾ ਕਰੀਏ ਦੱਸੋ?
45 ਥੱਲੇ ਹੋਰ।
40,000 ਦੀ ਗਾਂ ਦੇ ਦੀ ਸੰਦੀਪ ਸਾਹਿਬ।
ਹੋਰ ਕਰ ਦਿਓ ਫਿਰ ਥੋੜਾ ਜਿਹਾ।
ਨਹੀਂ ਬਸ ਕਰੀਏ ਹੁਣ, ਤੂੰ ਮੇਰੇ ਨਾਲ ਤਾਂ ਚਾਲ ਚੱਲ ਗਿਆ ਤੇਰੀ। ਹੈ 45 ਤੋਂ ਵੀ ਵੱਧ ਹੀ ਗਾਂ।
ਹੂੰ।
ਵੱਛੀ ਮਗਰ ਚੰਗੀ, ਚੋਣ ਬੜੀ ਖਰੀ, ਦੁੱਧ ਵੀ 18 19 ਕਿਲੋ ਭਰਨ ਵਾਲੀ ਜੇ, ਹੁਣ ਦੁੱਧ 14 ਕਿਲੋ ਜੇ। ਮੌਸਮ ਮਾਸਮ ਗੰਦਾ ਮੰਦਾ, ਐਵੇਂ ਕਿਸੇ ਨੂੰ ਕਹਿ ਕੇ 2 ਕਿਲੋ ਗਾਲ ਲਾਮਾ ਲਈਏ ਵੀ 2 ਕਿਲੋ ਘੱਟ ਦੱਸਿਆ ਚੰਗਾ ਜੀ।
ਨਹੀਂ, ਠੀਕ ਆ।
ਬਾਕੀ ਚਵਾਈ ਹੋਈ ਸੰਦੀਪ ਸਿੰਘ ਸਵੇਰੇ, ਇਹ ਨਹੀਂ ਕੋਈ ਕਵੇ ਵੀ ਚੋਣ ਵਾਲੀਆਂ ਡੱਕੀਆਂ ਜਾਂ ਕੁਛ ਵੀ, ਤੈਨੂੰ ਪਤਾ ਅੱਜ ਆਪਣਾ ਤਾਲਮੇਲ ਹੀ ਐਸਾ ਹਿਸਾਬ ਨਾਲ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ, ਤਾਂ ਬਿਲਕੁਲ।
9-10 ਵਜੇ ਤਾਲਮੇਲ ਹੋਇਆ, 9-10 ਵਜੇ ਜਦੋਂ ਗਾਈਆਂ ਆਉਂਦੀਆਂ, ਆਉਂਦਿਆਂ ਸਾਰ ਚੋਲੀਆਂ, ਮੁੜ ਕੇ ਤੁਹਾਡਾ ਫੋਨ ਆ ਗਿਆ ਵੀ ਯਾਰ ਮੈਂ ਆਉਣ ਲੱਗਾ। ਮੈਂ ਪਹਿਲਾਂ ਜੱਕ ਤੱਕ ਕੀਤੀ, ਫਿਰ ਮੈਂ ਸੰਦੀਪ ਸਿੰਘ ਆ ਜਾ ਕੋਈ ਨਹੀਂ, 12 ਵਜੇ ਨੂੰ ਇਹਨਾਂ ਕਰਮਾਂ ਵਾਲੀਆਂ ਫੇਰ ਬਣ ਜਾਣਾ।
ਹਾਂ, ਬਣ ਜਾਣਾ।
ਤੇ ਵੇਖ ਲਾ ਗਾਵਾਂ ਤਕਰੀਬਨ ਸਾਰੀਆਂ ਜਗ ਗਈਆਂ।
ਨਹੀਂ, ਬਣ ਗਿਆ, ਬਣ ਗਿਆ, ਬਣ ਗਿਆ।
ਬਾਕੀ ਮਾਲ ਨਹੀਂ ਮਾੜਾ ਸੰਦੀਪ ਸਿੰਘ ਲਈਦਾ, ਹੁਣ ਜਿੱਦਾਂ ਦਾ ਗਾਹਕ ਆ, ਜਿੱਦਾਂ ਦਾ ਮਾਹੌਲ ਆ, ਉਦਾਂ ਹੀ ਚੱਲਣਾ ਪੈਣਾ। ਜੇ ਹੁਣ ਮਾਲ ਤੇਜ਼ ਆ ਤੇ ਤੇਜ਼ੀ ਨਾਲ ਤੇਜ਼ ਨਾ, ਜੇ ਬਾਜ਼ਾਰ ਪਿੱਛੇ ਮੰਦਾ ਹੋਵੇਗਾ ਤੇ ਵਪਾਰੀ ਨੇ ਤਾਂ ਰੋਟੀ ਲੈਣੀ ਆ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਲੈਣੀ, ਬਿਲਕੁਲ ਭਾਜੀ, ਬਿਲਕੁਲ।
ਤੇ ਗਾਂ ਨਹੀਂ ਜੋ ਮਾੜੀ ਕੋਈ ਵੀ, ਹੁਣ ਜਿਹੜਾ ਵੀ ਭੈਣ ਭਰਾ ਆਉਂਦਾ ਲੈ ਜੇ, ਅਸੀਂ ਹੋਰ ਲੈ ਆਵਾਂਗੇ, ਸਾਡਾ ਕੰਮ ਤੁਸੀਂ ਚਲਾਉਣਾ।
ਆ ਇਹ ਚੱਲੀ ਜਾਣਾ।
ਇਹ ਸੰਦੀਪ ਸਿੰਘ ਲੋਕਾਂ ਦੇ ਭਰਾਵਾਂ ਦੇ ਪਿਆਰ ਨਾਲ ਹੀ ਚੱਲਣਾ ਕੰਮ, ਜੇ ਕੋਈ ਕਵੇ ਉਦਾਂ ਉਦਾਂ ਨਹੀਂ।
ਠੀਕ ਠੀਕ ਹੈ ਜੀ। ਬਿਲਕੁਲ ਭਾਜੀ।
ਬਾਕੀ ਬਹੁਤ ਸੀਲ ਆ, ਕੋਈ ਨਿਆਣਾ ਨਹੀਂ ਪਾਉਣਾ ਕਿਸੇ ਵੀ ਗਾਂ ਨੂੰ, ਸਾਰੀਆਂ ਇਦਾਂ ਠੰਡੀਆਂ ਠੁੰਡੀਆਂ।
ਨਹੀਂ, ਉੱਦਾਂ ਨਹੀਂ। ਠੀਕ ਹੈ ਜੀ।
ਬਾਕੀ ਜਿਹੜਾ ਭੈਣ ਭਰਾ ਵਿੱਚ ਫੋਨ ਕਰਦੇ ਰਹੇ ਨਾ, ਜਦੋਂ ਕਿਤੇ ਮਟਰ ਮੁਟਰ ਤੋੜਦੇ ਜਾਂ ਕਿਸ ਤਰ੍ਹਾਂ ਵੀ ਗਾਂ ਲੈ ਦੋ, ਅੱਜ ਵਾਲੀ ਵੀਡੀਓ ਵੇਖ ਕੇ ਜਿਹੜਾ ਉਹ ਕਹਿ ਦੇ ਵੀ ਮੈਂ ਤੁਹਾਨੂੰ ਫੋਜੀ ਸਾਹਿਬ ਫੋਨ ਕੀਤਾ, ਉਹਦੀ ਪਹਿਲ ਹੋਊਗੀ, ਪੈਸਿਆਂ ਵੱਲ ਨਹੀਂ ਵੇਖੂੰਗਾ।
ਹਾਂਜੀ ਹਾਂਜੀ। ਹਾਂ, ਬਸ ਬਸ।
ਜਿਹੜੇ ਭੈਣ ਭਰਾ ਨੇ ਮੈਨੂੰ ਇਹ ਗੱਲ ਪੁੱਛੀ ਹੋਈ ਵੀ ਫੋਜੀ ਸਾਹਿਬ ਮਾਲ ਨਹੀਂ ਲਿਆਉਣ ਡਏ, ਕਈ ਭੈਣ ਭਰਾਵਾਂ ਨੇ ਵਿੱਚ ਮੇਰੇ ਗਾਹਕਾਂ ਲਾ ਲਓ ਜਾਂ ਮੇਰੇ ਭਰਾਵਾਂ ਲਾ ਲਓ, ਇਹ ਵੀ ਕਿਹਾ ਕੀ ਹੋ ਗਿਆ ਫੋਜੀ ਸਾਹਿਬ, ਹੋਇਆ ਕੁਛ ਨਹੀਂ, ਥੋੜੀ ਮਜਬੂਰੀ ਤੈਨੂੰ ਪਤਾ।
ਹੂੰ, ਮਜਬੂਰ ਕੰਮ।
ਘਰੇ ਕੰਮ ਐਂਡ ਤੇ ਗਿਆ ਸੀ, ਫਿਰ ਉਹ ਮਿਸਤਰੀ ਵੀ ਮੈਨੂੰ ਟਿਕਣ ਨਹੀਂ ਸੀ ਦਿੰਦੇ, ਫਿਰ ਗੈਸਟ ਗੁਸਟ ਆ ਗਏ, ਉਹਨਾਂ ਕਰਕੇ ਫਿਰ ਆਪਾਂ ਥੋੜ੍ਹਾ ਜਿਹਾ ਕੰਮ ਰੋਕ ਲਿਆ, ਕਿਉਂਕਿ ਇਹ ਕੰਮ ਵੀ ਟਾਈਮ ਮੰਗਦਾ ਤੇ ਟਾਈਮ ਨਾਲ ਹੀ ਸਾਰੇ ਕੰਮ ਹੁੰਦੇ।
ਨਹੀਂ, ਕਰਨਾ ਪੈਂਦਾ, ਕਰਨਾ ਪੈਂਦਾ। ਬਿਲਕੁਲ ਜੀ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹੁਣ ਜੇ ਬਿਨਾਂ ਟਾਈਮ ਤੋਂ ਤੁਸੀਂ ਕਿੱਥੋਂ ਨਿਕਲੇ ਜੇ ਤੇ ਟਾਈਮ ਭੰਨ ਕੇ ਆਏ ਜੇ, ਜੇ ਪਿੱਛੇ ਤੁਹਾਡੇ ਪ੍ਰੋਗਰਾਮ ਹੋਏ ਤੁਸੀਂ ਕਿੱਦਾਂ ਆ ਜਾਣਾ?
ਹਾਂਜੀ। ਟਾਈਮ ਬਣ ਗਿਆ ਜੀ। ਨਹੀਂ, ਆਏ ਨਹੀਂ ਜਾਣਾ ਜੀ।
ਇੱਦਾਂ ਹੀ ਮੈਂ ਫਸਿਆ। ਹੋਰ ਗਿੱਸਾ ਗਿਲਾ ਕੋਈ ਨਹੀਂ। ਬਾਕੀ ਜੇ ਕਿਸੇ ਭੈਣ ਭਰਾ ਨਾਲ ਕੋਈ ਗਿਲਾ ਸ਼ਿਕਵਾ ਕੋਈ ਪਿਛਲੇ ਸਾਲ ਦਾ 2023 ਦਾ ਹੈਗਾ ਨਾ, ਤੇ ਉਹ ਮਾੜਾ ਸਮਝ ਕੇ ਜਿੱਦਾਂ ਦੇ ਵੀ ਅਸੀਂ ਹੈਗੇ ਸਾਨੂੰ ਸਮਝ ਕੇ ਮਾਫ ਕਰ ਦਿਓ। ਬਾਕੀ ਐਂ 24 'ਚ ਨਾ ਕਿਸੇ ਨਾਲ ਮਾੜਾ ਹੋਵੇ, ਜਿਹੜਾ 23 'ਚ ਹੋ ਗਿਆ, ਮੰਨ ਲਓ ਆਪਣੇ ਕੋਲ ਕੋਈ 100 ਵਿਕੀ ਤੇ 5 ਖੋਟੀਆਂ ਨਿਕਲ ਆਈਆਂ, ਮਹਾਰਾਜ ਗੜੀ ਹੱਥ ਜੋੜਦੇ ਵੀ ਸਾਨੂੰ ਚੰਗੀਆਂ ਦਵਾ ਤੇ ਲੋਕਾਂ ਦੇ ਘਰ ਚੰਗੀਆਂ ਜਾਣ।
ਹਾਂ, ਬਿਲਕੁਲ ਜੀ। ਬਿਲਕੁਲ। ਬਸ ਜੀ, ਬਸ ਬਸ।
ਕੋਸ਼ਿਸ਼ ਇਹ ਹੋਵੇ। ਮਾਲ ਉਹਦਾ ਦੋ ਕੁ ਗਾਵਾਂ ਹੈਗੀਆਂ ਨੇ ਬਾਹਰ ਅਜੇ, ਉਹ ਸਾਂਭਣ ਸੁੰਭਣ ਵਾਲੇ ਲਿਬੜੀਆਂ ਵੀ ਜ਼ਿਆਦਾ, ਤੇ ਮੈਂ ਕਿਹਾ ਚੱਲ ਫਿਰ ਅਗਲੀ ਵੀਡੀਓ 'ਚ ਪਾ ਲਾਂਗੇ, ਹੁਣ ਇੰਨੀਆਂ ਹੀ ਬੜੀਆਂ।
ਠੀਕ ਹੈ। ਚਲੋ।
ਬਾਕੀ ਆਉਂਦੇ ਜਾਂਦੇ ਆ ਭਾਅ ਵਾ, ਵਪਾਰ ਲੈਣ ਆ, ਸਾਰੇ ਭੈਣ ਭਰਾ ਰਲ ਮਿਲ ਕੇ ਨਾ, ਵਪਾਰੀ ਰਲ ਮਿਲ ਕੇ ਰਿਹਾ ਕਰੋ।
ਹੂੰ।
ਜੇ ਕਿਸੇ ਨੇ ਤੁਹਾਡੀ ਅੱਖ 'ਚੋਂ ਕੱਖ ਕੱਢਿਆ ਨਾ, ਸੰਦੀਪ ਸਿੰਘ ਮੇਰੀ ਤੇਰੇ ਨਾਲ ਗੱਲ ਹੁੰਦੀ ਰਹਿੰਦੀ, ਉਹਦਾ ਅਹਿਸਾਨ ਸਮਝਿਆ ਕਰੋ।
ਹਾਂ, ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਪੈਸਾ ਜਿਹੜਾ ਨਾ, ਪੈਸਾ ਆ ਜਾਂਦਾ, ਸਾਰਿਆਂ ਕੋਲ ਹੀ ਆਉਂਦਾ, ਪ੍ਰਮਾਤਮਾ ਟਾਈਮ ਨਾਲ ਦਿੰਦਾ।
ਆ ਸਹੀ ਗੱਲ ਹੈ ਬਾਈ ਜੀ, ਬਿਲਕੁਲ।
ਜਦੋਂ ਪੈਸਾ ਆ ਜੇ ਉਦੋਂ ਮੱਥੇ ਤੇ ਅੱਖਾਂ ਨਾ ਕਰ ਲਿਓ।
ਬਿਲਕੁਲ ਜੀ।
ਪੈਸੇ ਮਹਾਰਾਜ ਨੇ ਸਾਨੂੰ ਵੀ ਦਿੱਤੇ, ਤੈਨੂੰ ਵੀ ਦਿੱਤੇ, ਹਰ ਬੰਦੇ ਨੂੰ ਦਿੱਤੇ ਆ, ਪਰ ਪ੍ਰੇਮ ਨਾਲ ਰਹੋ, ਆਪਸ 'ਚ ਪਿਆਰ ਨਾਲ ਰਹੋ।
ਬਿਲਕੁਲ ਬਾਈ ਜੀ, ਬਿਲਕੁਲ ਜੀ। ਪ੍ਰੇਮ ਨਾਲ, ਬਿਲਕੁਲ।
ਅਸੀਂ ਵਪਾਰੀ ਹੀ ਇੱਕ ਦੂਜੇ ਦੇ ਦੁਸ਼ਮਣ ਬਣੇ ਆ।
ਬਣੇ, ਬਿਲਕੁਲ ਸਹੀ ਗੱਲ ਹੈ ਜੀ।
ਮੈਂ ਵਪਾਰ ਘੱਟ ਕਰਦਾ, ਸ਼ੌਂਕ ਨਾਲ ਕਰਦਾ ਨਾ, ਤੇ ਮੇਰੇ ਬੜੇ ਦੁਸ਼ਮਣ ਆਪੇ ਬਣੀ ਫਿਰਦੇ ਯਾਰ।
ਬਣੇ, ਸਹੀ ਗੱਲ ਹੈ ਜੀ।
ਮੈਂ ਕਿਸੇ ਨੂੰ ਮਾੜੀ ਨਹੀਂ ਕਹਿੰਦਾ, ਕਿਸੇ ਕੋਲ ਉਧਾਰ ਨਹੀਂ ਲੈਂਦਾ, ਜੇ ਲਿਆ ਕਿਸੇ ਨੂੰ ਟਾਈਮ ਨਾਲ ਪੈਸੇ ਦੇਈਦੇ ਆ। ਸਗੋਂ ਜਿਹਦੇ ਕੋਲ ਲੈਣ ਵਾਲੇ ਆ ਉਹ ਮੇਰੇ ਕੋਲ ਕਈ ਇੱਦਾਂ ਦੇ ਹੁਣ ਘਰ ਆ, ਦੋ ਤਿੰਨ ਘਰ ਇੱਦਾਂ ਦੇ ਹੋ ਗਏ, ਇਹਨਾਂ ਕੋਲ 6-6 ਮਹੀਨੇ ਹੋ ਗਏ ਮਾਲ ਦੇ ਪੈਸੇ ਲੈਣ ਵਾਲੇ ਦੇਣ ਨਹੀਂ ਡੇ, ਲੜੀਏ।
ਫਿਰ ਕੀ ਕਰੂ ਬੰਦਾ ਜੀ? ਨਾ, ਪਿਆਰ ਨਾਲ ਲੈਣੇ ਪੈਣੇ, ਲੈਣੀ ਹੈ।
ਤੇ ਸਾਡੀ ਕਿਹੜੀ ਯੂਨੀਅਨ ਹੈ ਕੋਈ? ਆ ਕਿਸਾਨਾਂ ਦੀ ਯੂਨੀਅਨ, ਟਰੱਕਾਂ ਵਾਲਿਆਂ ਦੀ ਯੂਨੀਅਨ ਆ, ਫੌਜੀਆਂ ਦੀ ਯੂਨੀਅਨ, ਹਰ ਬੰਨੇ ਯੂਨੀਅਨ ਹੈ। ਵਪਾਰੀ ਇੱਕ ਇਹੋ ਜਿਹਾ ਕਿੱਤਾ, ਅਸੀਂ ਇੱਕ ਦੂਜੇ ਦੀਆਂ ਲੱਤਾਂ ਫੜੀਆਂ ਨੇ, ਮੈਂ ਤੇਰੀ ਖਿੱਚਣੀ ਤੂੰ ਮੇਰੀ ਖਿੱਚਣੀ ਆ।
ਹਾਂ, ਫੜੀਆਂ ਜੀ। ਆ ਐਂ ਹੀ ਹੈ ਜੀ।
ਅਸੀਂ ਨਹੀਂ ਯੂਨੀਅਨ ਬਣਾਉਂਦੇ ਵੀ ਯਾਰ ਸਾਡੇ ਨਾਲ ਕਿਸੇ ਨਾਲ ਧੱਕਾ ਹੋਣ ਡਿਆ, ਭਰਾ ਨਾਲ ਕੋਈ ਮਾਣਾ ਵਾ, ਮੈਂ ਵਾਂ, ਨਿੰਮਾ ਵਾਂ, ਕੋਈ ਵੀ ਬੰਦਾ ਐ ਨਹੀਂ ਬੇਓਂਕਾਰ ਹੋਇਆ, ਆਪਾਂ ਇੱਕ ਦੂਜੇ ਦਾ ਤਮਾਸ਼ਾ ਵੇਖਾਂਗੇ।
ਨਾ ਨਾ ਨਾ। ਆ ਹਾਂ, ਤਮਾਸ਼ੇ ਵੇਖੇ, ਬਿਲਕੁਲ।
ਅਸੀਂ ਇਹ ਨਹੀਂ ਕਰਾਂਗੇ ਯਾਰ ਜੇ ਉਹਦੇ ਨਾਲ ਕਿਸੇ ਨਾਲ ਕੋਈ ਗੱਲ ਚੱਲਣ ਡਈ ਤੇ ਅਸੀਂ ਸਾਰੇ ਜਣੇ ਰਲ ਕੇ ਉਹਦਾ ਸਾਥ ਦਈਏ।
ਨਾ ਨਾ ਨਾ, ਸਾਥ ਦਈਏ, ਬਿਲਕੁਲ ਜੀ।
ਇਹ ਇਹਨਾਂ ਦੀ ਗੱਲ ਜਿਹੜੀ ਆ ਅਸੀਂ ਗਾਂਹ ਨਾ ਖਿਲਰਨ ਦਈਏ, ਇਹਨੂੰ ਇੱਥੇ ਨਿਬੇੜੀਏ।
ਬਿਲਕੁਲ ਜੀ।
ਤੇ ਸਾਰੇ ਭਰਾਵਾਂ ਗੜੀ ਇਹੋ ਹੀ ਪਿਆਰ ਸਹਿਤ ਬੇਨਤੀ ਆ ਵੀ ਪਿਆਰ ਨਾਲ ਰਹੋ, ਕਰਮ ਆਪੋ ਆਪਣੇ।
ਪਿਆਰ ਨਾਲ, ਬਿਲਕੁਲ ਜੀ।
ਜੇ ਆਪਾਂ ਕੱਲ ਇਹ ਗਾਂ ਜਿਹੜੀ ਆ ਨਾ, ਮਤਲਬ ਗਾਂ ਅਸੀਂ ਚੱਲ ਗਏ ਤੇ ਮਗਰ ਬੰਦੇ ਚੱਲ ਗਏ, ਉਹਨਾਂ ਨੇ ਸਾਡੇ ਕੋਲ ਗਾਂ 2000 ਸਾਨੂੰ ਮਹਿੰਗੀ ਕਰਾਤੀ, ਉਹਨਾਂ ਨੇ ਖਹਿੜਾ ਨੇ ਛੱਡਿਆ।
ਹਾਂਜੀ। ਹਾਂ
ਤੇ ਉਹ ਗਾਂ ਦੀ ਅਸੀਂ ਵੀਡੀਓ ਵੇਖ ਕੇ ਸਾਈ ਪਾਤੀ, ਵੀਡੀਓ ਵੇਖ ਕੇ ਅਸੀਂ ਸਾਈ ਪਾਤੀ ਬੰਦੇ ਨੂੰ, ਦਲਾਲ ਨੂੰ, ਤੇ ਦਲਾਲ ਉੱਥੇ ਬੈਠਾ ਤੇ ਹੋਰ ਬੰਦੇ ਗਾਂ ਲੈਣ ਡੈ ਪਏ ਸਾਈ ਲੈਣ ਤੋਂ ਬਾਅਦ ਚ ਵੀ।
ਹਾਂ। ਅੱਛਾ। ਵੇਖ ਲਓ, ਦੱਸ।
ਮਤਲਬ ਇਹ ਕੰਮ ਆ ਸਾਡੇ ਵਪਾਰ ਦਾ ਹੋਇਆ ਪਏ ਵੀ ਆਪਾਂ ਆਂਦੇ ਮੈਂ ਖਿੱਚ ਲਾਂ।
ਤੇ ਨਹੀਂ, ਜੇ ਕੋਈ ਸਿਆਣਾ ਬੋਲੇ ਉਹਨਾਂ ਨੂੰ ਪਤਾ ਲੱਗੇ ਗਾਹਕ ਬੈਠੇ ਆ।
ਜੇ ਵਪਾਰੀ ਅਸਲੀ ਵਪਾਰ ਹੋਵੇ, ਸਾਨੂੰ ਵੀ 20-30 ਸਾਲ ਹੋ ਗਏ ਨੇ ਵਪਾਰ ਦਾ ਊੜਾ ਜਿਹੜਾ ਇਹ ਹੁੰਦਾ ਸੀ, ਜੇ ਕੋਈ ਘਰ ਕਿਸੇ ਦੇ ਸਾਈਕਲ ਲੱਗਾ ਨਾ, ਸਾਈਕਲ ਲੱਗਾ ਵੇਖ ਕੇ ਨਾ ਬੁੱਢੇ ਬੂਹੇ ਗਾੜੀ ਅਗਲੇ ਦੇ ਵੀ ਵਪਾਰੀ ਲੱਗਾ ਤੇ ਉਹ ਪਿੱਛੋਂ ਹੀ ਮੁੜ ਜਾਂਦਾ ਹੁੰਦਾ ਸੀ, ਆਵਾਜ਼ ਵੀ ਨਹੀਂ ਮਾਰਦਾ ਹੁੰਦਾ ਵੀ ਉਹਨੂੰ ਨਾ ਪਤਾ ਲੱਗ ਜੇ ਵੀ ਗਾਹਕ ਹੋਰ ਆ ਗਿਆ।
ਹਾਂ, ਬੈਠਾ ਨਾ, ਆਪਾਂ ਵਾਪਸ ਮੁੜ ਜਾਣਾ ਅਗਲਾ, ਨਹੀਂ ਬਈ। ਹੂੰ। ਨਹੀਂ ਮਾਰਦਾ ਫਿਰ। ਆ ਗਿਆ, ਸਹੀ ਹੈ।
ਉਹਦੇ ਕੋਲ ਬਾਹਰ ਨਿਕਲ ਕੇ ਕਿੱਲਾ ਹਟਵੀਂ ਖਲੋ ਜਾਣਾ, ਉਹਨੇ ਲੈ ਲੈਣੀ, ਉਹਨੂੰ ਆਖਣਾ ਭਾਊ ਨਫਾ ਲੈ ਲਾ। ਜਦੋਂ ਪਿਛਲੇ ਘਰ ਹੀ ਆਪਾਂ ਦੋ ਤਿੰਨ ਜਾਣੇ ਭਿੜਨ ਡਿਆ ਪੈਂਦੇ, ਫਿਰ ਮਾਲ ਮਹਿੰਗਾ ਹੋ ਜਾਂਦਾ ਤੇ ਮਾਲ ਗਾੜੀ ਲੈਣਾ ਲੋਕਾਂ ਨੇ।
ਮਹਿੰਗਾ ਹੋ ਜਾਂਦਾ। ਲੋਕਾਂ ਨੂੰ ਲੈਣਾ।
ਜੇ ਅਸੀਂ ਪਿੱਛੋਂ ਭਾਅ ਨਾ ਲਵਾਂਗੇ ਤੇ ਗਾੜੀ ਸਾਡਾ ਵਿਕੂ, ਸਾਨੂੰ ਜਲ ਪਾਣੀ ਮਿਲੂ, ਉਹ ਅਗਲੇ ਸੂਏ ਵੀ ਉਹਦਾ ਵਿਕ ਜੂ।
ਵੇਖ ਜੋ, ਸਹੀ ਗੱਲ ਹੈ ਜੀ।
ਜੇ ਐਰਕਾਂ ਹੀ ਤੇਜ਼ ਹੋ ਗਿਆ ਕੰਮ ਤੇ ਅਗਲੇ ਸੂਏ ਉਹਨੇ ਵੇਚਣਾ ਤੇ ਉਹ ਕੀ ਕਰੂ?
ਬਿਲਕੁਲ ਜੀ।
ਬਾਜ਼ਾਰ ਦਾ ਤੇ ਪਤਾ ਨਹੀਂ, ਜਿੱਦਾਂ ਹੁਣ ਬਾਜ਼ਾਰ ਆ, ਸਮਾਂ ਸਦਾ ਬਾਜ਼ਾਰ ਕੀ ਤਾਂ ਗਰਮ ਰਹਿਣਾ ਠੰਡਾ ਰਹਿਣਾ।
ਐਂ ਐਂ ਹੈ ਬਾਈ ਜੀ, ਐਂ ਹੈ।
ਹੁਣ ਬਾਜ਼ਾਰ ਬਹੁਤ ਗਰਮ ਆ ਤੇ ਜਿਹਨੇ ਹੁਣ ਦੀ ਮਹੀਂ ਗਾਈ ਲਈ ਆ, ਉਹਨੇ ਕੋਈ 6 ਮਹੀਨਿਆਂ ਨੂੰ ਸਾਲ ਨੂੰ ਜਦੋਂ ਵੇਚਣੀ ਬਾਜ਼ਾਰ ਲਾਉਣੇ, ਉਹਨੇ ਆਖਣਾ ਲੈ ਯਾਰ ਮੇਰਾ ਘਾਟਾ ਪੈਣ ਡਿਆ।
ਬਿਲਕੁਲ ਜੀ, ਸਹੀ ਗੱਲ ਆ।
ਤੇ ਆ ਵੀ ਮਾਲ ਰਲ ਮਿਲ ਕੇ ਲਓ, ਇੱਕ ਦੂਜੇ ਦਾ ਪ੍ਰੇਮ ਨਾਲ ਰਹੋ, ਪ੍ਰੇਮ ਨਾਲ ਹੀ ਸਾਰੇ ਕੰਮ ਚੱਲਣੇ ਆ। ਨਾ ਕੋਈ ਕਿਸੇ ਨੂੰ ਮਾੜੀ ਕਹੋ ਨਾ ਚੰਗੀ ਕਹੋ, ਸਾਰੇ ਹੀ ਬੰਦੇ ਆਪਣੀ ਰੋਟੀ ਕਮਾਏ ਖਾਣ।
ਬਸ ਜੀ ਬਸ।
ਅਸੀਂ ਤੇ ਇੰਨੀਆਂ ਬੇਨਤੀਆਂ ਕਰਦੇ, ਬਾਕੀ ਗੱਲਾਂ ਜਿਹੜੀਆਂ ਨਾ ਸਿਆਣਾ ਕੋਈ ਨਹੀਂ।
ਬਿਲਕੁਲ ਜੀ। ਕੋਈ ਨਹੀਂ।
ਸੰਦੀਪ ਸਿੰਘ, ਦੁਨੀਆ ਤੇ ਨਾ ਬੜੇ ਬੜੇ ਸਿਆਣੇ ਆਏ ਚੱਲ ਗਏ, ਸਿਆਣਾ ਸਿਉਣਾ ਕੋਈ ਨਹੀਂ ਹੈਗਾ।
ਸਿਆਣਾ ਕੋਈ ਨਹੀਂ, ਸਿਆਣਾ ਨੇ ਬਸ।
ਤੇ ਪਰਮਾਤਮਾ ਨਾ ਜਿੱਦਾਂ ਕਹਿੰਦੇ ਠੋਕਰਾਂ ਵੱਜਦੀਆਂ ਤੇ ਪੱਥਰ ਗੋਲ ਹੁੰਦਾ।
ਹਾਂਜੀ। ਹੂੰ।
ਹੁਣ ਮੈਂ ਤੈਨੂੰ ਉਦਾਹਰਨ ਦੇ ਦਿੰਦਾ, ਫੋਰ ਐਗਜ਼ਾਮਪਲ, ਇੱਕ ਦਿਨ ਮੈਂ ਥੋੜ੍ਹਾ ਜਿਹਾ ਢਿੱਲਾ, ਮੈਂ ਨਿਕਲਿਆ ਗਾਈਆਂ ਨੂੰ ਮਈਆਂ ਨੂੰ ਤੇ ਮੇਰੀ ਸਿਹਤ ਢਿੱਲੀ ਹੋ ਗਈ ਤੇ ਮੈਂ ਮੁੜ ਆਇਆ।
ਹੂੰ।
ਵਾਪਸ ਆਉਂਦਿਆਂ ਮੈਨੂੰ ਦੇਖਿਆ ਮੇਰੀ ਸਿਹਤ ਮੇਰੇ ਨਾ ਸੈੱਲ ਡਾਊਨ ਹੋ ਜਾਂਦੇ, ਸਿਹਤ ਡਾਊਨ ਸੀ, ਸਰੀਰ ਥੋੜ੍ਹਾ ਜਿਹਾ, ਤੇ ਮੈਂ ਗੱਡੀ ਥੋੜ੍ਹੀ ਖਿੱਚੀ ਆਉਣ ਡਿਆ, ਮੈਨੂੰ ਕਿਸੇ ਬੰਦੇ ਨੇ ਅਲੀ ਵਾਲੋਂ ਮਗਰ ਲਾਇਆ,
ਹੂੰ। ਅੱਛਾ।
ਬੇਕਰੀ ਵਾਲਾ ਉਹ ਵੇਚਦਾ ਬ੍ਰੈਡ ਬਰੂਡ ਟੈਂਪੂ 'ਤੇ।
ਹੂੰ ਹੂੰ।
ਉਹਨੂੰ ਮੈਂ ਹਾਰਨ ਦੇਈ ਜਾਣ ਡਿਆ, ਮੇਰਾ ਸਰੀਰ ਠੀਕ ਨਹੀਂ ਵੀ ਚੱਲ ਮੈਂ ਨਿਕਲ ਜਾ, ਉਹਨੇ ਨਹੀਂ ਰਾਹ ਦਿੱਤਾ। ਜਾਂ ਸਾਰ ਚੂਰ ਆਏ ਆ ਤੇ ਮੈਂ ਉਹਨੂੰ ਮਾੜਾ ਜਿਹਾ ਸ਼ੀਸ਼ਾ ਡਾਊਨ ਕਰਕੇ ਮੈਂ ਕਿਹਾ ਵੀਰਾ ਰਾਹ ਦੇ ਦੇਣਾ। ਤੇ ਉਹਨਾਂ ਮੈਨੂੰ ਹਾਰਨ ਮਾਰਿਆ, ਦੋਵੇਂ ਜਣੇ ਗੱਡੀ ਚੋਂ ਬਾਹਰ ਨਿਕਲ ਆਏ ਵੀ ਅਸੀਂ ਲੜ ਪਈਏ।
ਅੱਛਾ।
ਮਤਲਬ ਹਾਲਾਤ ਇਹ ਨੇ, ਤੁਸੀਂ ਕਿਸੇ ਕੋਲ ਰਾਹ ਵੀ ਮੰਗਦੇ ਜੀ, ਉਹ ਵੀ ਅੱਗ ਹੀ ਬਣਿਆ।
ਹਾਂ। ਲੜਾਈ ਵਾਲਾ ਕੰਮ ਹੀ, ਲੜਾਈ ਕੰਮ ਆ।
ਤੁਸੀਂ ਵੇਖ ਲਿਓ ਬੱਚੇ ਛੋਟੇ ਛੋਟੇ ਮੋਟਰਸਾਈਕਲਾਂ ਜਾਣ ਡੇ, ਗਾੜੀਆਂ ਐਂ ਕਰਨਗੇ, ਤੁਸੀਂ ਲਾਈਟ ਦੇ ਦਿੱਤੀ ਜਾਂ ਹਾਰਨ ਦੇ ਦਿੱਤਾ ਐਂ ਕਰਨਗੇ, ਕੀ ਗੱਲ ਆ?
ਕੀ ਹਾਂ, ਕੀ ਗੱਲ ਆ? ਹਾਂ, ਬਿਲਕੁਲ ਜੀ।
ਮਤਲਬ ਸਮਾਂ ਬਦਲ ਚੁੱਕਿਆ ਵਾ, ਬਹੁਤੀ ਲੋਕਾਂ ਨੂੰ ਕਾਹਲੀ ਬਹਿ ਗਈ ਆ।
ਸਮਾਂ ਬਿਲਕੁਲ। ਕਾਹਲੀ ਪੈ ਗਈ।
ਇਹ ਕਾਹਲੀ ਚੋਂ ਬਚਣਾ ਬੜਾ ਔਖਾ, ਇਹ ਪਰਮਾਤਮਾ ਹੀ ਕਿਰਪਾ ਕਰੇ। ਅਸੀਂ ਵੀ ਇੱਦਾਂ ਦੇ ਹਾਂ, ਉਹ ਮਹਾਰਾਜ ਨੇ ਕਿਰਪਾ ਕੀਤੀ, ਚਲੋ ਬਾਣਾ ਵੀ ਮਿਲ ਗਿਆ, ਕੁਝ ਮਾੜੇ ਚੰਗੇ ਸੱਜਣ ਬੇਲੀ ਨਾਲ ਚੰਗਿਆਂ ਨਾਲ ਬਹਿਣ ਲੱਗ ਪਏ, ਕੋਈ ਥੋੜ੍ਹੀ ਬਹੁਤੀ ਅਕਲ ਸਾਨੂੰ ਵੀ ਆ ਗਈ।
ਬਿਲਕੁਲ ਭਾਜੀ, ਬਿਲਕੁਲ। ਆ ਗਈ, ਆ ਗਈ।
ਪਰ ਅਸੀਂ ਹਰ ਬੰਦੇ ਨੂੰ ਕਹਿੰਦੇ ਪਰਮਾਤਮਾ ਹਰ ਇੱਕ ਨੂੰ ਸਮੱਤ ਬਖਸ਼, ਹਰ ਬੰਦਾ ਹੀ ਆਪਣੀ ਰੋਟੀ ਖਾਵੇ ਤੇ ਰਵੇ ਵੀ, ਹਾਂ ਰਵੇ ਵੀ ਆਪਣੇ ਟੌਰ ਨਾਲ, ਕਿਸੇ ਨਾਲ ਖਾਣੀ ਰੋਟੀਆਂ ਦੋ ਪ੍ਰਸ਼ਾਦੇ ਖਾਂਦਾ ਹੀ, ਚੁਗਲੀਆਂ ਜਿੰਨੀਆਂ ਮਰਜ਼ੀ ਕਰ ਲਾ,
ਬਿਲਕੁਲ ਭਾਜੀ। ਆ ਬਾਈ, ਬਸ ਜੀ ਬਸ। ਵੇਖੋ ਜੀ, ਖਾਣੀ ਰੋਟੀ ਹੈ ਸ਼ਾਮ ਨੂੰ। ਹਾਂ। ਹਾਂ, ਚੁਗਲੀਆਂ ਨੱਪੀ ਗਿੱਲੀ ਚੱਲੋ।
ਚੁਗਲੀਆਂ ਜਿੰਨੀਆਂ ਮਰਜ਼ੀ ਕਰ ਲਾ ਕਿਸੇ ਦੀ ਹੱਟ, ਤੇਰਾ ਨਹੀਂ ਢਿੱਡ ਭਰਨਾ ਚੁਗਲੀਆਂ ਕਰ ਕਰ, ਪਰ ਉਹ ਪਰਮਾਤਮਾ ਕਹਿੰਦਾ ਜੇ ਤੂੰ ਕਿਸੇ ਦੀ ਨਿੰਦਿਆ ਕਰਨ ਡਿਆ ਉਹਦੇ ਤੋਂ ਵੰਡਿਆ ਹੀ ਤੇਰੇ ਸਿਰ ਚੜ੍ਹਨ ਡਿਆ।
ਹਾਂ। ਨਾ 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 ਨਾ। ਚੁਗਲੀਆਂ ਬਸ ਇੱਕ ਦੂਜੇ ਉਧਰ ਗੱਲ, ਉਧਰ ਗਾਂ, ਉਧਰ ਐ ਜੋ ਵੋ, ਚੱਲੀ ਜਾਣਾ ਨਾ ਜੀ।
ਹੈਂ, ਬਸ ਇੱਕ ਦੂਜੇ ਨੂੰ ਪੰਪ ਤੇ ਇੱਕ ਦੂਜੇ ਦੀ ਗੱਲ ਕਰਨ ਵਾਲਾ ਬੰਦਾ ਜਿਹੜਾ ਮਗਰੋਂ ਥੋੜ੍ਹੀ ਮਾਰ ਖਾਂਦਾ ਹੁੰਦਾ।
ਹੂੰ। ਬਿਲਕੁਲ ਜੀ।
ਅਜੇ ਉਹ ਫੁੱਲਦਾ, ਉਹਨੂੰ ਲੱਗਦਾ ਮੈਂ ਲੜਾਈਆਂ ਲੜੂਈਆਂ ਕਰਾਉਣ ਡਿਆ, ਜਦੋਂ ਟਾਈਮ ਆਇਆ ਉਦੋਂ ਉਹਦੇ ਚੋਂ ਨਿਕਲਣਾ ਸਭ ਕੁਝ, ਫਿਰ ਦੋਵੇਂ ਜਾਂਦੇ ਰਹਿਣੇ ਆ।
ਆ। ਬਿਲਕੁਲ ਜੀ।
ਜਿਹੜੇ ਦੋਵਾਂ ਬੰਦਿਆਂ ਨੂੰ ਜੋ ਲੜਾਉਣ ਡਿਆ ਨਾ, ਉਹ ਦੋਵੇਂ ਉਹਦੇ ਦੁਆਲੇ ਹੋਣੇ, ਕਿਤੇ ਨਾ ਕਿਤੇ ਟਾਈਮ ਆਉਣਾ ਵੀ ਤੂੰ ਸਾਨੂੰ ਲੜਾਉਂਦਾ ਰਿਹਾ।
ਹਾਂਜੀ ਹਾਂਜੀ। ਸਹੀ ਸਹੀ ਗੱਲ ਹੈ। ਬਿਲਕੁਲ ਭਾਜੀ।
ਇਹ ਆ ਵੀ ਚਲੋ ਪਿਆਰ ਨਾਲ ਰਹੋ ਸਾਰੇ ਵਪਾਰੀ ਭੈਣ ਭਰਾ, ਬਹੁਤ ਵਧੀਆ ਕੰਮ ਆ।
ਬਸ।
YouTube 'ਤੇ ਮਾਲ ਵਿਕਦਾ ਸੰਦੀਪ ਸਿੰਘ, ਤੇਰੇ ਚੈਨਲ 'ਤੇ ਵੀ ਵਿਕਦਾ, ਹੋਰ ਵੀ ਭਰਾਵਾਂ ਚੈਨਲ ਤੇ ਆ।
ਹਾਂਜੀ। ਬਿਲਕੁਲ ਜੀ।
ਮਾਲ ਤਾਂ ਵਿਕਦਾ ਥੋੜ੍ਹੀ ਬਹੁਤੀ ਸੱਚਾਈ ਰੱਖੋ।
ਸੱਚਾਈ।
ਚਲੋ ਮੇਰੇ ਕੋਲ ਗਲਤੀ ਹੋ ਗਈ ਕੋਈ, ਠੀਕ ਹੈ ਮੈਂ ਮੰਨ ਗਿਆ ਹਨਾ, ਤੇ ਮੈਂ ਉਹਦਾ ਹਰਜਾਨਾ ਭਰਾਂ।
ਭਰਾਂ, ਬਿਲਕੁਲ ਜੀ, ਚਾਹੀਦਾ।
ਚਲੋ ਬਾਕੀ ਇਹ ਵੀ ਨਾ ਕਰੋ ਵੀ ਹੁਣ ਸਾਰੀਆਂ ਹੀ ਅਗਲੇ ਨੂੰ ਦੱਸੀ ਜੋ ਸੀਆਈਡੀਆਂ ਵੀ ਇਦਾਂ ਕਰਦੇ, ਤੂੰ ਐਂ ਕਰਦੇ, ਜਿਉਂ ਕਰਦੇ, ਫਲਾਣੇ ਦੀ ਵੀਡੀਓ ਪਾ ਦੇ।
ਹੂੰ।
ਫਿਰ ਉਹ ਕੀ ਹੋਣਾ ਕਿ ਮਤਲਬ ਇਹ ਇੱਕ ਦੀ ਨਹੀਂ ਪੈਣੀ ਹੁੰਦੀ, ਫਿਰ ਸਾਰੇ ਜਾਂਚ ਆ ਜਾਂਦੀ ਆ।
ਹੂੰ। ਹਾਂਜੀ ਹਾਂਜੀ। ਹਾਂਜੀ, ਆ ਜਾਂਦੀ ਹੈ।
ਜਿਹਦੀ ਹੁਣ ਖੜ ਕੇ ਮੈਂ ਪੱਠੇ ਨਾ ਪਾਵਾਂ, ਮੰਨ ਲਓ ਮੈਂ ਲਿਆਇਆ ਕੋਈ ਜਾਨਵਰ, ਮੈਂ ਖੜ ਕੇ ਪੱਠੇ ਨਹੀਂ ਪਾਏ ਤੇ ਮੈਂ ਉਲਾਂਭਾ ਦੇਈ ਜਾਊਂ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਮੈਂ ਤਾਂ ਵੈਸੇ ਹੁਣ 2 ਮਹੀਨੇ ਮਾਲ ਲਿਆ, 1.5-2 ਮਹੀਨੇ ਲੰਘ ਗਏ, ਚਲੋ ਆਪਾਂ ਨੂੰ ਤਾਂ ਕੋਈ ਏਡੀ ਮਹਾਰਾਜ ਦੀ ਕਿਰਪਾ ਨਹੀਂ। ਮੈਂ ਤੈਨੂੰ ਉਦਾਹਰਨ ਦੇਣ ਡਿਆ ਵੀ ਆਪਾਂ ਲਿਆਏ ਹੁਣ ਸਵੇਰ ਦੀਆਂ ਆਈਆਂ ਅੰਦਰ ਤਾੜੀਆਂ ਸਾਂਭੀਆਂ ਨੇ, ਆ ਘੜੀ ਦੀ ਘੜੀ ਹੁਣ ਤੇਰੇ ਆਉਣ ਕਰਕੇ ਬਾਹਰ ਕੱਢੀਆਂ, ਹੁਣੇ ਚੁੱਕ ਕੇ ਅੰਦਰ ਵਾੜੋ, ਸੁੱਕ ਪਾਓ, ਕਰੋ ਜੇ ਕਰੋ, ਇਹਨਾਂ ਨੂੰ ਸਾਂਭਣਾ ਪੈਣਾ, ਇਹਨਾਂ ਦੇ ਥਰਮਾਮੀਟਰ ਲਾ ਕੇ ਰੱਖਣਾ ਪੈਣਾ ਵੀ ਹਾਂ, ਤੇ ਸਾਂਭ ਸੰਭਾਈ ਕਰੋ।
ਆ ਇਹਨਾਂ ਦਾ ਹੁਣ ਕੀ ਬਿਲਕੁਲ। ਹਾਂ, ਅੰਦਰ ਵਾ ਸਾਂਭਣਾ ਪੈਂਦਾ ਜੀ, ਸਾਂਭਣਾ ਪੈਂਦਾ। ਐ ਥੋੜਾ ਬਾਈ ਜੀ ਵਿਕਣੀ ਇਹ। ਜੇਕਰ ਧੁੱਪ ਹੁੰਦੀ ਤਾਂ ਚੰਗੇ ਨਾਲ ਤੁਸੀਂ ਨਵਾਉਂਦੇ ਹੋਣਾ ਸੀ, ਲਿਬੜੇ ਹੋਣਾ ਸੀ।
ਨਵਾਏ ਹੋਣੇ ਅਸੀਂ ਲਿਬੜੇ ਹੋਣਾ ਸੀ, ਇਹਨਾਂ ਨੇ ਨਵਾਏ ਹੋਣਾ ਸੀ, ਹੁਣ ਇਹ ਲਿਬੜੀਆਂ ਤੇ ਅਸੀਂ ਮਸਾਂ ਨਹਾ ਲਿਆ।
ਆ ਕੀ ਇੱਕ ਹੀ ਕੰਮ ਹੁੰਦਾ ਜੀ।
ਗੱਲ ਇਹ ਆ ਇਹ ਹੁਣ ਲਿਬੜੀਆਂ ਤਿਬੜੀਆਂ ਜਿੱਦਾਂ ਦੀਆਂ ਹੈ ਤੇ ਸੋਨਾ ਵਾ, ਤੇ ਵੀ ਚਲੋ ਸੋਨਾ ਲੁਕਦਾ ਨਹੀਂ, ਲਿਬੜਿਆ ਵੀ ਨਹੀਂ ਲੁਕਦਾ।
ਬਿਲਕੁਲ ਜੀ ਬਾਈ ਜੀ, ਬਿਲਕੁਲ।
ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਨਹੀਂ ਮੁੱਕਣੀਆਂ, ਜੇ ਕੋਈ ਗਲਤੀ ਹੋ ਗਈ ਤੇ ਭਰਾਵਾ ਮਾਫ ਕਰੀਂ।
ਕੋਈ ਨਹੀਂ।
ਬਾਕੀ ਸਾਰੇ ਭੈਣ ਭਰਾ ਨੂੰ ਫੇਰ ਇਹੋ ਹੀ ਬੇਨਤੀ ਆ ਵੀ ਨਵਾਂ ਸਾਲ ਆਇਆ ਤੇ ਸੁੱਖ ਸਕਾਂਦਾ ਦਾ ਮਹਾਰਾਜ ਲੰਘਾਵੇ ਤੇ ਸੁੱਖ ਸਕਾਂਦਾ ਦਾ ਲੰਘਦਾ ਜੇ। ਬਾਕੀ ਆਪਣਾ ਪਿੰਡ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਤੇ ਨੰਬਰ ਹੈਗਾ ਜੇ 98141 78121, ਤੇ ਫੌਜੀ ਥਰੀਏਵਾਲੀਆ ਹੀ ਚੱਲਦਾ ਆਪਣਾ ਨਾਂ।
ਠੀਕ ਹੈ।
ਬਾਕੀ ਜੇ ਕੋਈ ਭੈਣ ਭਰਾ ਫੋਨ ਕਰਦਾ ਲੋਕੇਸ਼ਨ ਵੀ ਭੇਜਦੀ। ਪਰ ਦੂਜੀ ਬੇਨਤੀ ਫੇਰ ਇਹੋ ਵੀ ਆਓ, ਪਾਸ ਕਰੋ, ਚੋ ਤਸੱਲੀ ਕਰੋ।
ਚੈੱਕ ਕਰੋ ਬਸ ਜੀ।
ਜੇ ਤੁਹਾਡੀ ਨਹੀਂ ਤਸੱਲੀ, ਆਪਣੀ ਸਾਈ ਲੈ ਜਾਓ, ਆਪਣਾ ਜੋ ਵੀ ਕਰਨਾ ਕਰ ਲਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਕਈ ਬੰਦਿਆਂ ਨੂੰ ਆਪਾਂ ਸਾਈ ਮੋੜੀ ਆ, ਕੋਈ ਗੱਲ ਨਹੀਂ, ਨਹੀਂ ਪਸੰਦ ਕੋਈ ਗੱਲ ਨਹੀਂ, ਉਹਦੀ ਪਸੰਦ ਦੀ ਚੀਜ਼ ਆ ਤੇ ਲੈ ਲੈ।
ਠੀਕ ਹੈ ਬਾਈ ਜੀ। ਨਾ ਨਾ, ਬਿਲਕੁਲ ਜੀ।
ਬਾਕੀ ਛੋਟੀਆਂ ਨਹੀਂ ਸੰਦੀਪ ਸਿੰਘ ਵੀ ਐਂ ਕਰਕੇ ਨਿੱਕੀਆਂ ਜੇ ਕੱਛ ਚ ਆਉਣ ਵਾਲੀਆਂ ਹੋਣ ਤੇ ਆਖੀ ਜਾਣਾ ਮੇਰੀ ਵੱਡੀ ਗਾਂ।
ਨਾ ਨਾ ਨਾ, ਵੱਡੇ ਵੱਡੇ ਆ। ਨਾ ਨਾ, ਵੱਡੇ ਆ।
ਗਾਵਾਂ ਅਜੇ ਵੀ ਨਹੀਂ ਜੇ ਵੱਡੀਆਂ, ਮੈਂ ਨਹੀਂ ਜੀ ਇਹਨਾਂ ਨੂੰ ਵੱਡੀਆਂ ਗਿਣਦਾ।
ਬਿਲਕੁਲ ਜੀ, ਬਿਲਕੁਲ ਜੀ।
ਮੈਂ ਤਾਂ ਸੰਦੀਪ ਸਿੰਘ ਤੈਨੂੰ ਪਤਾ ਜਿੱਦਾਂ ਦੀਆਂ ਗਾਵਾਂ ਲਿਆਉਂਦਾ ਰਿਹਾ, ਪਰ ਨਹੀਂ ਮਿਲਣੀ, ਮੈਂ ਹੁਣ ਕੀ ਕਰਾਂ।
ਹਾਂ, ਪਤਾ ਨਹੀਂ, ਪਤਾ ਜੀ।
ਉਹ ਬਾਜ਼ਾਰ ਉਹ ਗਾਂ 1.25 ਲੱਖ ਦੀ ਵੀ ਨਹੀਂ ਮਿਲਣੀ, ਜਿਹੜੀ ਗਾਂ ਆਪਾਂ ਲੱਖ ਦੀ ਵੇਚੀ ਨਾ, ਉਹ ਅੱਜ ਸਵਾ ਦੀ ਨਹੀਂ ਮਿਲਣੀ, ਮਿਲੇ ਤੇ ਸਹੀ ਸਵਾ ਦੀ ਵੀ ਲੈ ਆਵਾਂ।
ਹੂੰ। ਨਹੀਂ ਮਿਲਦੀ ਬਾਈ। ਹਾਂਜੀ ਹਾਂਜੀ। ਨਹੀਂ, ਹਾਂ, ਸਹੀ ਗੱਲ ਹੈ ਜੀ।
ਗੱਲ ਇਹ ਵੀ ਮਾਲ ਹੈ ਨਹੀਂ ਬਾਹਰ, ਚੰਗਾ ਚੰਗਾ ਮਾਲ ਚੁਣਿਆ ਗਿਆ ਸਾਰੀਆਂ ਸਟੇਟਾਂ 'ਚ।
ਨਹੀਂ ਚੁਣੇਗਾ।
ਬਾਕੀ ਵੱਛੀਆਂ ਵੁੱਛੀਆਂ ਪਾਲੋ ਭਰਾਵਾ, ਅਸੀਂ ਤੇ ਪਾਲਣ ਪੂਲਦੇ ਰਹਿੰਦੇ, ਤੈਨੂੰ ਅੱਗੇ ਵੀ ਗੱਲ ਦੱਸੀ ਵੀ ਵੱਛੀਆਂ ਕੱਟੀਆਂ ਹੋਣਗੀਆਂ ਤੇ ਸਾਡਾ ਕੰਮ ਤਾਂ ਹੀ ਗਾਂਹ ਕੰਮ ਚੱਲੂ।
ਹਾਂ, ਬਿਲਕੁਲ ਜੀ। ਤੇ ਫਿਰ ਤਾਂ ਹੀ ਪੈਰਾਂ ਬੰਨੀ ਜੀ।
ਜੇ ਅਸੀਂ ਇਹੋ ਹੀ ਧਿਆਨ ਲਿਆ ਵੀ ਨਹੀਂ ਵੱਛੀ ਕੱਟੀ ਰੱਖਣੀ ਨਹੀਂ, ਦੁੱਧ ਡੇਅਰੀ ਤੋਂ ਲੈ ਆਈਏ, ਵੱਛੀਆਂ ਕੱਟੀਆਂ ਨੂੰ ਮਾਰ ਦਈਏ, ਤੇ ਉਹ ਫਿਰ ਮਾਲ ਨਹੀਂ ਲੱਭਣਾ।
ਹਾਂ ਹਾਂ,
ਮਾਲ ਫੇਰ ਲੱਭਣਾ ਜੇ ਅਸੀਂ ਵੱਛੀਆਂ ਕੱਟੀਆਂ ਪਾਲਾਂਗੇ, ਦੁੱਧ ਤੇ ਪੀਂਦੀਆਂ ਪਰ ਦਿੰਦੀਆਂ ਵੀ ਆ।
ਬਿਲਕੁਲ ਜੀ। ਦਿੰਦੇ ਆ ਵੀ।
ਚੰਗਾ ਜੀ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।